ਉਹ ਗਗਨ,
ਹਾਂ,
ਉਰੇ ਆ, ਇੱਥੇ ਕੀ ਕਰੀ ਜੰਨੀ ਆ?
ਕੁਛ ਨਹੀਂ, ਪਾਣੀ ਪਿਆ ਕੇ ਹਟ ਗਿਆ ਪਸ਼ੂਆਂ ਨੂੰ। ਦੱਸ
ਇਹਦਾ ਕਰ ਲਾ ਕੋਈ ਹੱਲ।
ਹੁਣ ਮੈਂ ਇਹਦਾ ਕੀ ਹੱਲ ਕਰਾਂ? ਜਿੰਨਾ ਕਰ ਸਕਦੀ ਸੀ ਮੈਂ ਕਰਤਾ।
ਤੇ ਹੋਰ ਕੌਣ ਕਰੂਗਾ? ਆਹ ਦੇਖ ਲੈ, ਸਾਰਾ ਘਰ ਸਿਰ ਤੇ ਚੱਕ ਰੱਖਿਆਗਾ, ਮੇਰੇ ਤਾਂ ਮਿੱਟੀ ਪੱਟਣ ਵਾਲੀ ਕਰ ਰੱਖੀ ਇਹਨੇ।
ਹਾਂ ਕਰਦਾ ਜਿਵੇਂ ਘਰ ਚ ਇਕੱਲੇ ਹੀ ਰਹਿੰਦਾ ਹੁੰਦਾ, ਹੋਰ ਤਾਂ ਕੋਈ ਰਹਿੰਦਾ ਹੀ ਨਹੀਂ। ਤੇ ਮੈਂ ਤਾਂ ਪਛਤਾਉਣੀ ਆ, ਆਪ ਤਾਂ ਮਰ ਕੇ ਉਹ ਖਹਿੜਾ ਛਡਾ ਗਈ, ਆ ਕਲੰਕ ਮੇਰੇ ਮੱਥੇ ਮੜ ਗਈ। ਦੱਸ ਮੈਂ ਕੀ ਕਰਾਂ?
ਉਹ ਤਾਂ ਤੂੰ ਵੀ ਨਹੀਂ ਮੰਨੀ ਮੇਰੀ, ਮੈਂ ਉਦੋਂ ਕਿਹਾ ਸੀਗਾ, ਕਹਿੰਦੀ ਨਾ ਐ ਨਹੀਂ ਕਰਨਾ ਆਪਾਂ ਤਾਂ, ਤੇ ਹੁਣ ਭੁਗਤੀ ਜਾ ਤੇ ਸਾਂਭ ਉਹਨੂੰ ਹੁਣ।
ਮੈਨੂੰ ਕੀ ਪਤਾ ਸੀ ਵੀ ਐ ਹੋਊਗਾ। ਉਦੋਂ ਜਿਹੜਾ ਕੁਝ ਤੱਤੇ ਘਾ ਮੈਨੂੰ ਚੰਗਾ ਲੱਗਿਆ ਮੈਂ ਉਹ ਕਰਤਾ। ਹੁਣ ਐਂ ਕਹਿੰਦਾਗਾ ਵੀ ਸਾਰਾ ਕਸੂਰ ਮੇਰਾ ਹੀ ਹੁੰਦਾ, ਸਾਰਾ ਕੁਝ ਮੈਂ ਹੀ ਕਰਤਾ, ਤੈਨੂੰ ਤਾਂ ਜਾਣੀ ਕਾਸੇ ਦਾ ਪਤਾ ਹੀ ਨਹੀਂ।
ਤੇਰੇ ਹੀ ਕਸੂਰ ਆ ਸਾਰਾ। ਆ ਲੋਕ ਨਾ ਤਿੰਨ ਤਿੰਨ ਜਵਾਕ ਸਾਂਭ ਲੈਂਦੇ ਨੇ ਤੇ ਇੱਥੋਂ ਇੱਕ ਨਹੀਂ ਸਾਂਭਦਾ।
ਨਾ ਸਾਂਭਣ ਨੂੰ ਮੈਂ ਕੋਈ ਕਮੀ ਛੱਡੀ ਆ? ਉਹ ਮੇਰੀ ਵੀ ਕਿਸਮਤ ਮਾੜੀ ਐ, ਜਿੰਨਾ ਮਰਜ਼ੀ ਕਰ ਲਾਂ ਮੈਂ।
ਓਏ ਐਵੇਂ ਨਹੀਂ ਲੋਕ ਮੁੰਡੇ ਮੰਗਦੇ ਰੱਬ ਤੋਂ, ਕੁੜੀ ਸੀ ਨਾ ਤਾਂ ਹੀ ਆ ਕੰਮ ਹੋ ਗਿਆ।
ਆਹੋ, ਜੇ ਮੁੰਡਾ ਹੁੰਦਾ ਫੇਰ ਇਹ ਕੰਮ ਹੁੰਦਾ ਤਾਂ ਵੀ ਭਾਂਡਾ ਮੇਰੇ ਸਿਰ ਹੀ ਫੁੱਟਣਾ ਸੀ।
ਉਹ ਕਸੂਰ ਤਾਂ ਸਾਰਾ ਫਿਰ ਤੇਰੇ ਹੀ ਆ, ਮੈਂ ਤਾਂ ਕੰਮ ਤੇ ਵਗ ਜਾਨਾਗਾ, ਘਰ ਤੇ ਜਵਾਕ ਤਾਂ ਤੈਂ ਦੇਖਣੇ ਆ।
ਨਾ ਤੇਰਾ ਕੋਈ ਫਰਜ਼ ਨਹੀਂ ਬਣਦਾ, ਆਪੇ ਮੇਰਾ ਕਸੂਰ ਐ।
ਮੇਰੀ ਗੱਲ ਸੁਣ, ਹੋਰ ਕਿਹਨੂੰ ਕਹਾਂ ਮੈਂ? ਤੈਨੂੰ ਕਹੂੰਗਾ।
ਕੀ ਗੱਲ, ਮੈਨੂੰ ਕੀ ਪਤਾ ਸੀਗਾ ਵੀ ਉਦੋਂ ਆਹ ਕੁਝ ਹੋ ਜਾਊਗਾ।
ਕਹਿੰਦੀ ਕੀ ਗੱਲ?
ਹੁਣ ਮੈਂ ਕੰਮ ਕਰਾਂਗਾ, ਮੈਂ ਇਹਨੂੰ ਸਾਂਭਾਂ?
ਦੇਖ ਮੇਰੀ ਗੱਲ ਸੁਣ, ਨਾ ਤੂੰ ਉਦੋਂ ਮੰਨੀ ਆ ਨਾ ਹੁਣ ਮੰਨਦੀ ਆ, ਚੁੱਪ ਕਰਕੇ ਜਾ ਕੇ ਉਹਨੂੰ ਸਾਂਭ ਲਾ। ਆਹ ਦੇਖ ਲੈ ਕਿਵੇਂ ਚੀਕਾਂ ਰੌਲੀ ਪਾ ਰੱਖੀ ਹੈਗੀ।
ਮਾੜਾ ਮੋਟਾ ਆਪ ਹੀ ਹੱਥ ਪੱਲਾ ਹਿਲਾ ਲਿਆ ਕਰ, ਫਿਰ ਕੰਮ ਧੰਦੇ ਸਾਂਭ ਲਿਆ ਕਰ, ਮੈਂ ਸਾਂਭ ਲਿਆ ਕਰੂੰਗੀ ਉਹਨੂੰ। ਸਿਆਪਾ ਮੇਰੇ ਗਲ ਪਾਤਾ।
ਕੀ ਗੱਲ ਹੈ ਡਿੰਪਲ, ਅੱਜ ਲੇਟ ਹੋ ਗਈ ਤੂੰ?
ਲੇਟ ਤਾਂ ਨਹੀਂ, ਬਸ ਵੈਸੇ ਹੀ ਇੱਕ ਕੇਸ ਸੀਗਾ ਉੱਥੇ, ਤਾਂ ਕਰਕੇ ਲੇਟ ਹੋਈ ਆ।
ਕੀ ਗੱਲ ਆ, ਮੈਨੂੰ ਖੁੱਲ੍ਹ ਕੇ ਦੱਸ ਵੀ ਕੀ ਗੱਲ ਹੈ।
ਗੱਲ ਤਾਂ ਕੁਝ ਵੀ ਨਹੀਂ, ਤੁਹਾਨੂੰ ਪਤਾ ਹੀ ਹੈ ਨਾ, ਅੱਜ ਇੱਕ ਬੱਚੇ ਦਾ ਕੇਸ ਸੀਗਾ। ਬਸ ਉਹਨੂੰ ਦੇਖ ਕੇ ਨਾ ਮੇਰਾ ਮਨ ਜਿਹਾ ਪਿਘਲ ਗਿਆ। ਕਿੰਨੀ ਵੀ ਕੋਸ਼ਿਸ਼ ਕਰ ਲਾਂ ਮੈਂ, ਆਪਣੇ ਦਿਲ ਨੂੰ ਕਿੰਨਾ ਵੀ ਪੱਥਰ ਬਣਾ ਕੇ ਰੱਖ ਲਾਂ, ਪਰ ਕਿਤੇ ਨਾ ਕਿਤੇ ਦਿਲ ਪਿਘਲ ਹੀ ਜਾਂਦਾ। ਆਖਰ ਨੂੰ ਔਰਤ ਆ ਨਾ, ਦਿਲ ਤਾਂ ਬਹੁਤ ਕਰਦਾ ਹੈ ਕਿ ਮੇਰੀ ਵੀ ਔਲਾਦ ਹੁੰਦੀ, ਬੱਚਾ ਹੁੰਦਾ।
ਇਹ 'ਚ ਤੇਰਾ ਕੀ ਕਸੂਰ ਆ ਡਿੰਪਲ? ਤੂੰ ਤਾਂ ਸਾਰੇ ਚੈੱਕਅਪ ਕਰਾਈ ਸੀ ਆਪਦੇ, ਤੂੰ ਖੁਦ ਨਰਸ ਆਂਗੀ।
ਮੈਂ ਮੰਨਦੀ ਹਾਂ ਤੁਹਾਡੀ ਗੱਲ ਨੂੰ, ਮੈਂ ਖੁਦ ਨਰਸ ਹਾਂ, ਲੋਕਾਂ ਦੇ ਕੇਸ ਕਰਦੀ ਹਾਂ ਤੇ ਆਪਾਂ ਦੋਨਾਂ ਦੇ ਵੀ ਚੈੱਕਅਪ ਮੈਂ ਆਪਣੇ ਹੱਥੀਂ ਕਰਵਾਏ ਨੇ, ਜਦ ਕਿ ਆਪਾਂ ਦੋਨਾਂ ਦਾ ਕੋਈ ਕਸੂਰ ਨਹੀਂ। ਫੇਰ ਵੀ ਆਸ ਤਾਂ ਹੁੰਦੀ ਆ ਨਾ ਕਿ ਰੱਬ ਜੇ ਸਾਨੂੰ ਵੀ ਇੱਕ ਔਲਾਦ ਦੇ ਦਿੰਦਾ ਤਾਂ ਕਿੰਨਾ ਵਧੀਆ ਹੁੰਦਾ।
ਚੱਲ ਕੋਈ ਨਾ, ਜੇ ਆਪਣੇ ਕਰਮਾਂ 'ਚ ਹੋਇਆ ਤਾਂ ਜ਼ਰੂਰ ਮਿਲੂ ਔਲਾਦ।
ਕਰਮਾਂ 'ਚ ਕੀ, ਕਦੇ ਕਦੇ ਸੋਚਦੀ ਹਾਂ ਵੀ ਸ਼ਾਇਦ ਹੁਣ ਹੁਣ ਸ਼ਾਇਦ ਕੁਛ ਵੀ ਨਹੀਂ ਹੋਣਾ, ਲੇਕਿਨ ਫਿਰ ਮਨ ਕਹਿ ਦਿੰਦਾ ਆ ਕਿ ਨਹੀਂ ਡਿੰਪਲ, ਇੱਕ ਆਸ ਹਜੇ ਵੀ ਹੈਗੀ ਆ, ਕਿਉਂਕਿ ਤੁਹਾਨੂੰ ਵੀ ਪਤਾ ਹੈ ਨਾ ਕਿ ਰੱਬ ਜਿਨ੍ਹਾਂ ਦੀ ਸੁਣਦਾ ਨਾ, ਬਾਰਾਂ ਸਾਲ ਬਾਅਦ, ਵੀਹ ਸਾਲ ਬਾਅਦ ਵੀ ਸੁਣ ਲੈਂਦਾ, ਤੇ ਮੈਨੂੰ ਲੱਗਦਾ ਰੱਬ ਮੇਰੀ ਵੀ ਜ਼ਰੂਰ ਸੁਣੂਗਾ।
ਕੋਈ ਗੱਲ ਨਹੀਂ ਡਿੰਪਲ, ਤੂੰ ਉਦਾਸ ਨਾ ਹੋਇਆ ਕਰ। ਨਾਲੇ ਰੱਬ ਦੇ ਘਰ ਦੇਰ ਹੁੰਦੀ ਹੈ, ਹਨੇਰ ਨਹੀਂ। ਬਾਰਾਂ ਸਾਲ ਬਾਅਦ ਤਾਂ ਉਹ ਰੂੜੀ ਦੀ ਵੀ ਸੁਣ ਲੈਂਦਾ, ਫਿਰ ਆਪਣੀ ਕਿਉਂ ਨਹੀਂ ਸੁਣੂਗਾ?
ਹੋਈ ਤਾਂ ਗੱਲ ਮੈਂ ਸੋਚਦੀ ਰਹਿੰਦੀ ਆ ਕਿ ਪਰਮਾਤਮਾ ਦਾ ਦਿੱਤਾ ਹੋਇਆ ਸਭ ਕੁਝ ਆ, ਔਲਾਦ ਵੀ ਦਊਗਾ ਫਿਰ। ਤੇ ਰੋਟੀ ਖਾ ਲਈ ਸੀ ਤੁਸੀਂ?
ਕੋਈ ਨਾ, ਰੋਟੀ ਤਾਂ ਮੈਂ ਖਾ ਲੈਣਾ ਡਿੰਪਲ, ਤੂੰ ਖਾ ਲੈ।
ਮੈਂ ਖਾਣੀ ਆ, ਕੋਈ ਨਹੀਂ, ਮੈਂ ਫਰੈਸ਼ ਹੋ ਕੇ ਆਨੀ ਹਾਂ, ਤੁਸੀਂ ਬੈਠੋ।
ਚੱਲ ਠੀਕ ਹੈ, ਐਂ ਕਰ ਫਿਰ ਦੋਨਾਂ ਦੀ ਪਾ ਲਈ, ਠੀਕ ਹੈ?
ਹਾਂਜੀ ਠੀਕ ਹੈ।
ਠੀਕ ਹੈ। ਇਹ ਵੀ ਬਸ ਐਵੇਂ ਉਦਾਸ ਹੋ ਜਾਂਦੀ ਹੈ, ਜਦੋਂ ਪਰਮਾਤਮਾ ਨੇ ਚਾਹਿਆ ਉਦੋਂ ਮਿਲ ਜੂਗੀ ਔਲਾਦ।
ਲੈ ਆ ਰੱਖ ਕੇ ਆ ਅੰਦਰ ਤੇਲ।
ਲੈ ਤੇਲ।
ਆ ਫੇਰ ਰੋਈ ਜਾਂਦੀ ਆ। ਉਹ ਕਿਸੇ ਟਾਈਮ ਤਾਂ ਚੁੱਪ ਕਰਾ ਲਿਆ ਕਰ ਇਹਨੂੰ।
ਹੁਣ ਮੈਂ ਕੀ ਕਰਾਂ ਇਹਦਾ?
ਇੱਕ ਤਾਂ ਨਾ ਸਾਲਾ ਉਹਨਾਂ ਨੇ ਵੀ ਜਵਾਬ ਦਿੱਤਾ ਇਹਨੂੰ ਸਾਂਭਣ ਤੋਂ, ਆਪਣੇ ਗਲ ਪਾ ਕੇ ਛੱਡ ਗਏ।
ਉਹਨਾਂ ਨੇ ਕੀ ਸਾਂਭਣੀ ਸੀ, ਉਹਨਾਂ ਦਾ ਤਾਂ ਪਤਾ ਹੀ ਸੀ ਮੈਨੂੰ। ਇਹ ਤਾਂ ਸਿਆਪਾ ਆਪਣੇ ਗਲ ਹੀ ਪੈਣਾ ਸੀਗਾ।
ਮੈਨੂੰ ਤਾਂ ਸਾਰੀ ਲੋਕਾਂ ਦੀ ਸਮਝ ਨਹੀਂ ਆਉਂਦੀ, ਕੰਨ ਖੜੇ ਕਰ ਕਰ ਲੰਘਦੇ ਆਗੇ, ਪਤਾ ਨਹੀਂ ਕਿਉਂ ਸੂਹਾਈਆਂ ਲੈਂਦੇ ਫਿਰਦੇ ਆਗੇ।
ਸੂਹਾਂ ਕੀ ਲੈਣੀ ਆ, ਕਿੰਨਾ ਕੁ ਟਾਈਮ ਗੱਲ ਲੁਕੀ ਰਹੂਗੀ? ਲੋਕਾਂ ਨੂੰ ਇੱਕ ਨਾ ਇੱਕ ਦਿਨ ਤਾਂ ਪਤਾ ਲੱਗ ਹੀ ਜਾਣਾ। ਬਥੇਰੇ ਲੈਂਦੇ ਨੇ ਭੇਤ ਆਸੇ-ਪਾਸੇ ਹੋ ਕੇ ਲੋਕ ਵੀ।
ਉਹੀ ਤਾਂ ਗੱਲ ਦਾ ਡਰ ਆ ਮੈਨੂੰ, ਉਹੀ ਤਾਂ ਵੱਡ ਵੱਡ ਖਾਈ ਜਾਂਦਾ ਫਿਕਰ ਮੈਨੂੰ ਵੀ ਪਤਾ ਨਾ ਲੱਗ ਜੇ ਕਿਸੇ ਨੂੰ। ਆ ਜਿਹੜੀ ਮਾੜੀ ਮੋਟੀ ਇੱਜ਼ਤ ਬਚੀ ਆ ਨਾ, ਉਹ ਵੀ ਲੀਰੋ ਲੀਰ ਹੋ ਜੂਗੀ।
ਫਿਰ ਹੁਣ ਕੀ ਕਰੀਏ, ਕੋਈ ਹੱਲ ਵੀ ਨਹੀਂ ਹੈਗਾਗਾ।
ਹੱਲ ਤਾਂ ਕੋਈ ਕਰਨਾ ਹੀ ਪਊਗਾ।
ਲੈ ਕਹਿੰਦਾ ਹੱਲ ਕਰਨਾ ਪਊਗਾ।
ਹੋਰ ਕਿੰਨਾ ਕੁ ਚਿਰ ਰੋਕ ਕੇ ਰੱਖਾਂਗੇ?
ਮੈਂ ਤਾਂ ਆਪ ਇਹੀ ਸੋਚ ਲੱਗੀ ਰਹਿੰਦੀ ਹੈਗੀ ਵੀ ਜਿੰਨਾਂ ਦੇ ਤੂੰ ਕੰਮ ਧੰਦਾ ਕਰਦਾ, ਉੱਥੇ ਵੀ ਤੂੰ ਕਹਿੰਦਾ ਸੀ ਸਾਰੇ ਮੈਨੂੰ ਪੁੱਛਦੇ।
ਲੈ ਇਸੇ ਗੱਲ ਦਾ ਮਾਰਾ ਤਾਂ ਮੈਂ ਲੇਟ ਆਉਣਾ ਉੱਥੋਂ। ਮੈਨੂੰ ਤਾਂ ਕੱਲ ਉਹਨਾਂ ਦੀ ਬੁੜੀ ਵੀ ਕਿ ਪੁੱਛਦੀ ਸੀ, ਮੈਂ ਤਾਂ ਹੂੰ ਹਾਂ ਜੀ ਕਰਕੇ ਆ ਗਿਆ।
ਦੱਸ ਕੀ ਕਰਾਂ ਮੈਂ?
ਮੈਂ ਐਂ ਕਰਦੀ ਆ, ਭੈਣ ਨੂੰ ਫੋਨ ਕਰਦੀ ਆ, ਕੀ ਪਤਾ ਕੋਈ ਹੱਲ ਹੀ ਨਿਕਲ ਆਵੇ।
ਓਏ ਆਹੋ, ਫਿਰ ਦੇਖਦੀ ਕੀ ਆ, ਪੁੱਛ ਲਾ। ਮੈਨੂੰ ਤਾਂ ਐਂ ਡਰ ਲੱਗਿਆ ਰਹਿੰਦਾ ਵੀ ਲੋਕ ਵੀ ਕਿੰਨਾ ਕੁ ਚਿਰ ਰੁਕਣਗੇ, ਜੇ ਐਵੇਂ ਕੋਈ ਘਰੇ ਆ ਵੜਿਆ ਦੇਖ ਲਿਆ ਫਿਰ ਕੀ ਕਰਾਂਗੇ ਦੱਸ।
ਨਾਲੇ ਇਹੋ ਜਿਹੀਆਂ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ ਹੁੰਦੀਆਂ ਗੀਆਂ, ਇੱਕ ਨਾ ਇੱਕ ਦਿਨ ਤਾਂ ਗੱਲ ਬਾਹਰ ਨਿਕਲੂਗੀ।
ਤੂੰ ਮੇਰੀ ਗੱਲ ਸੁਣ, ਤੂੰ ਆ ਕਰ ਲਾ ਆਪਦੀ ਭੈਣ ਨੂੰ ਫੋਨ, ਜੋ ਤੇਰੇ ਤੋਂ ਹੁੰਦਾ ਤੂੰ ਕਰ, ਜੋ ਮੇਰੇ ਹਿਸਾਬ ਚ ਆਉਂਦਾ ਮੈਂ ਕਰ ਦਾਂਗਾ।
ਚੱਲ ਨਾਲੇ ਮੈਂ ਤੈਨੂੰ ਘੁੱਟ ਚਾਹ ਬਣਾ ਕੇ ਦਿੰਨੀ ਆ, ਚਾਹ ਪੀ ਲਾ, ਫਿਰ ਮੈਨੇ ਭੈਣ ਨੂੰ ਫੋਨ ਲਾਉਣੀ ਆ, ਕਰਦੀ ਆ ਗੱਲ ਉਹਦੇ ਨਾਲ।
ਆਹੋ ਚੰਗਾ, ਇਹਨੂੰ ਕਰਾ ਲਈ ਮਾੜਾ ਜਿਹਾ ਚੁੱਪ। ਲੈ, ਹੁਣ ਮੌਸਮ ਖਰਾਬ ਹੋ ਗਿਆ।
ਗਗਨ,
ਆ ਗਏ ਤੁਸੀਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ, ਠੀਕ ਹੋ ਹੁਣ?
ਹਾਂਜੀ ਠੀਕ ਆ ਮੈਂ।
ਬਸ ਮੈਂ ਵੀ ਇੱਧਰ ਕੋਈ ਕੰਮ ਗਈ ਸੀਗੀ, ਅੱਧੇ ਘੰਟੇ ਨੂੰ ਮੈਂ ਵੀ ਹੁਣ ਡਿਊਟੀ ਤੇ ਨਿਕਲਣਾ ਆ। ਮੈਨੂੰ ਇਹ ਸੀ, ਮੈਂ ਕਿਹਾ ਚਲੋ ਮੈਂ ਪਹਿਲਾਂ ਤੁਹਾਡੇ ਕੋਲ ਆ ਜਾ।
ਮੈਨੂੰ ਵੀ ਯਾਦ ਆਇਆ ਜਦੋਂ ਮੈਂ ਕਿਹਾ ਮੈਂ ਫੋਨ ਕਰਕੇ ਵੇਖ ਲੈਣੀ ਆ ਵੀ ਟਾਈਮ ਤਾਂ ਉਹਨਾਂ ਦਾ ਹੋਇਆ ਪਿਆ, ਸ਼ਾਇਦ ਘਰੇ ਹੋਣ।
ਹਾਂ ਉਹੀ ਸੀਗਾ ਨਾ, ਸਹੀ ਹੈ, ਤੁਸੀਂ ਮੈਨੂੰ ਸਹੀ ਟਾਈਮ ਤੇ ਫੋਨ ਕਰਤਾ, ਨਹੀਂ ਤਾਂ ਬਸ ਮੈਂ ਕੱਪੜੇ ਕੁਪੜੇ ਚੇਂਜ ਕਰਕੇ ਨਿਕਲਦੀ ਸੀਗੀ ਡਿਊਟੀ ਨੂੰ।
ਅੱਛਾ ਅੱਛਾ, ਟਾਈਮ ਨਾਲ ਹੀ ਜਾ ਵੜਦੇ ਹੋ ਤੁਸੀਂ।
ਹਾਂਜੀ ਹਾਂ, ਮੈਂ ਤੁਹਾਨੂੰ ਪਹਿਲਾਂ ਵੀ ਫੋਨ ਤੇ ਹੀ ਗੱਲ ਸਮਝਾਈ ਸੀ ਨਾ ਕਿ ਤੁਸੀਂ ਖਾਣ ਪੀਣ ਦਾ ਧਿਆਨ ਰੱਖਿਆ ਕਰੋ, ਤਾਂ ਹੀ ਤੁਹਾਡੀ ਸਿਹਤ ਠੀਕ ਰਹੇਗੀ।
ਹਾਂਜੀ ਬਸ ਰੱਖੀ ਦਾ ਹੀ ਆ ਧਿਆਨ, ਤਾਂ ਪਤਾ ਹੀ ਆ ਤੁਹਾਨੂੰ ਕੰਮ ਕਾਰ ਹਨਾ ਘਰ ਦੇ।
ਮੇਰਾ ਵੀ ਤੁਹਾਡੇ ਵਾਲਾ ਹੀ ਕੰਮ ਆ ਜੀ। ਘਰ ਦੇ ਵਿੱਚ ਦੇਖ ਲਓ ਅਸੀਂ ਦੋ ਜੀ ਆ, ਫੇਰ ਵੀ ਘਰ ਦੇ ਕੰਮ ਨਹੀਂ ਨਿਬੜਦੇ, ਕਦੇ ਆਹ ਕਰ ਲਿਆ, ਕਦੇ ਉਹ ਕਰ ਲਿਆ, ਬਸ ਸਾਰਾ ਦਿਨ ਐ ਨਿਕਲ ਜਾਂਦਾ, ਫਿਰ ਮੈਂ ਡਿਊਟੀ ਤੇ ਚਲੀ ਜਾਂਦੀ ਆ, ਟਾਈਮ ਪਾਸ ਹੀ ਹੈ।
ਆਹੀ ਹਾਲ ਹੈ ਜੀ, ਕਦੇ ਪਸ਼ੂਆਂ ਦਾ ਕਰ ਲੈ, ਕਦੇ ਚੁੱਲ੍ਹੇ ਚੌਂਕੇ ਦਾ ਕਰ ਲੈ। ਹਲੇ ਬੰਦੇ ਕਹਿ ਦਿੰਦੇ ਨੇ ਘਰੇ ਬੁੜੀਆਂ ਤਾਂ ਵਿਹਲੀਆਂ ਨੇ, ਨਹੀਂ ਮੈਂ ਸਾਰਾ ਦਿਨ ਕੰਮ ਤੇ ਰਹਿਣਾ, ਤੂੰ ਘਰੇ ਕੀ ਕਰਦੀ ਆਂ? ਲੈ ਹੁਣ ਇਹਨਾਂ ਨੂੰ ਕੀ ਦੱਸੀਏ।
ਸਹੀ ਗੱਲ ਹੈ। ਤੁਹਾਡੀ ਬੇਟੀ ਨਹੀਂ ਦਿਖ ਰਹੀ, ਉਹ ਗੁੜੀਆ ਸਕੂਲ ਗਈ ਹੋਈ ਆ?
ਹਾਂ ਹਾਂ, ਉਹ ਪੜਨ ਗਈ ਹੋਈ ਆ, ਟਾਈਮ ਨਾਲ ਹੀ ਬਸ ਬੱਚੇ ਜਾ ਵੜਦੇ ਨੇ।
ਹਾਂ ਸਹੀ ਹੈ, ਅੱਜ ਕੱਲ ਤਾਂ ਬੱਚਿਆਂ ਤੇ ਵੀ ਬਹੁਤ ਬੋਝ ਹੋ ਗਿਆ ਪੜ੍ਹਾਈ ਦਾ, ਵਿਚਾਰੇ ਕੀ ਕਰਨ, ਸਵੇਰੇ ਸਕੂਲ ਜਾਂਦੇ ਨੇ, ਫਿਰ ਟਿਊਸ਼ਨ ਜਾਂਦੇ ਨੇਗੇ।
ਹਾਂਜੀ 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 ਹਾਂਜੀ।
ਇਹ ਰੋਣ ਦੀ ਕਿਹਦੀ ਆਵਾਜ਼ ਆ ਰਹੀ ਬੱਚੇ ਦੀ? ਜਿਵੇਂ ਕੋਈ ਛੋਟਾ ਜਿਹਾ ਬੱਚਾ ਹੁੰਦਾ।
ਉਹ ਉਹ ਤਾਂ ਨਾ ਮੇਰੀ ਭੈਣ ਦਾ ਜਵਾਕ ਆਇਆ ਹੋਇਆ, ਭੈਣ ਮਿਲਣ ਆ ਗਈ ਸੀਗੀ ਤੇ ਉਹ ਉਹ ਰੋਈ ਜਾਂਦਾ, ਫਿਰ ਲੱਗਦਾ ਨਹਾਉਂਦੀ ਹੋਣੀ ਤਾਂ ਕਰਕੇ।
ਅੱਛਾ ਅੱਛਾ, ਤੁਹਾਡੇ ਸਿਸਟਰ ਆਏ ਹੋਏ ਨੇ, ਬੱਚਾ ਛੋਟਾ ਹੈ?
ਹਾਂ ਹਾਂਜੀ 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 ਹਾਂਜੀ, ਛੋਟਾ ਹੀ ਹੈ।
ਹੈਂ, ਅੱਛਾ ਅੱਛਾ, ਠੀਕ ਹੈ ਠੀਕ ਹੈ।
ਤਾਂ ਹੀ ਮੈਂ ਕਹਿ ਰਹੀ, ਮੈਂ ਕਿਹਾ ਅਚਾਨਕ ਇੱਕਦਮ ਆਵਾਜ਼ ਆਉਣ ਲੱਗ ਗਈ।
ਹਾਂਜੀ ਹਾਂਜੀ।
ਚਲੋ ਮੈਂ ਨਾ ਫਿਰ ਚੱਲਦੀ ਹਾਂ, ਮੈਂ ਲੇਟ ਹੋ ਜਾਵਾਂਗੀ।
ਠੀਕ ਹੈ।
ਤੇ ਬਾਕੀ ਮੈਂ ਤੁਹਾਨੂੰ ਜਿਹੜੀ ਮੈਡੀਸਨ ਨਾ WhatsApp ਤੇ ਲਿਖ ਕੇ ਭੇਜ ਦਿੰਨੀ ਆ, ਤੁਸੀਂ ਉਹ ਜ਼ਰੂਰ ਲੈ ਲਿਓ।
ਹਾਂ ਹਾਂ, ਮੈਂ ਮੰਗਵਾ ਲੂੰ। ਤੁਹਾਡੀ ਡਿਊਟੀ ਲੇਟ ਹੁੰਦੀ ਹੋਗੀ, ਤੁਸੀਂ ਚੱਲ ਜਾਓ।
ਹਾਂ ਹਾਂ, ਮੈਂ ਜਾਣੀ ਆ, ਠੀਕ ਹੈ?
ਠੀਕ ਹੈ ਜੀ।
ਤੁਸੀਂ ਬੈਠ ਜਾਓ, ਬੱਚੇ ਕੋਲ ਜ਼ਿਆਦਾ ਰੋ ਰਿਹਾ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ, ਓਕੇ।
ਹੇ ਰੱਬਾ, ਅੱਜ ਤਾਂ ਮਸਾਂ ਬਚੀ ਆ, ਫੜੀ ਗਈ ਸੀ ਨਹੀਂ ਤਾਂ। ਆਉਣ ਦੇ ਅੱਜ ਇਹਨੂੰ, ਇਹਦੇ ਨਾਲ ਕਰਦੀ ਆ ਪਹਿਲਾਂ ਤਾਂ ਗੱਲ। ਇਹਦਾ ਤਾਂ ਇੱਕ ਨਾ ਇੱਕ ਪਾਸਾ ਕਰਨਾ ਪਊਗਾ ਹੀ। ਮੇਰੀ ਗੱਲ ਸੁਣ ਲਓ, ਆ ਗਏ ਤੁਸੀਂ?
ਹਾਂ, ਹੁਣ ਕੀ ਹੋ ਗਿਆ?
ਇਹ ਪੁੱਛ ਹੋਇਆ ਕੀ ਨਹੀਂ?
ਕਿਉਂ?
ਜੇ ਕੋਈ ਇਹਦਾ ਹੀਲਾ ਕਰਨਾ ਤਾਂ ਕਰਦੇ, ਅੱਜ ਤਾਂ ਮੈਂ ਮਸਾਂ ਬਚੀ ਆ। ਤੈਨੂੰ ਪਤਾ ਨਰਸ ਆਈ ਸੀ ਅੱਜ, ਉਹਨੇ ਆਵਾਜ਼ ਸੁਣ ਲਈ, ਉਹਦੇ ਆਏ ਤੋਂ ਚੀਕਨ ਜਗਿਆੜਾ ਪਾਉਣ ਲੱਗ ਗਈ। ਮਸਾਂ ਸੌ ਕੋਈ ਗੱਪ ਛੜੱਪ ਮਾਰ ਕੇ ਬਚੀ ਆ। ਕਿੰਨੇ ਕੁ ਦਿਨ ਮੈਂ ਪਰਦੇ ਰੱਖ ਲੂੰਗੀ? ਇੱਕ ਨਾ ਇੱਕ ਦਿਨ ਫਸ ਜਾਂਗੇ ਆਪਾਂ।
ਹੋਰ ਲੈ ਲਾ ਪੰਗੇ, ਹਲੇ ਹੋਰ ਪਤਾ ਨਹੀਂ ਕੀ ਦੇਖਣ ਨੂੰ ਮਿਲਣਾ ਆਪਾਂ ਨੂੰ।
ਮੈਂ ਤੈਨੂੰ ਕਹੀ ਤਾਂ ਜਾਨੀ ਆ, ਤੂੰ ਕਿਹੜਾ ਮੇਰੀ ਗੱਲ ਮੰਨਦਾ ਵੀ ਆਪਾਂ ਇਹਨੂੰ ਕਿਤੇ ਨਾ ਟੋਆ ਪੱਟ ਕੇ ਬਾਹਰ ਦੱਬ ਕੇ ਸਿੱਟੇ ਹੁੰਨੇ ਆ।
ਤੇਰਾ ਦਿਮਾਗ ਖਰਾਬ ਹੈਗਾ, ਪਿੰਡ ਦਾ ਕੋਈ ਦੇਖੂਗਾ ਨਹੀਂ ਆਪਾਂ ਨੂੰ? ਸਾਰੇ ਪਿੰਡ 'ਚ ਲਾਈਟਾਂ ਲੱਗੀਆਂ ਨੇ, ਕੈਮਰੇ ਲੱਗੇ ਆ ਥਾਂ ਥਾਂ।
ਬੇ ਉੱਤੇ ਜਦੋਂ ਬੁੱਕਲ ਮਾਰੀ ਹੋਈ ਨਾ, ਕਿਸੇ ਨੂੰ ਕੁਛ ਨਹੀਂ ਪਤਾ ਲੱਗਣਾ, ਵਿੱਚ ਲੁਕੋ ਕੇ ਲੈ ਜੂ ਮੈਂ ਆਪੇ ਚੁੰਨੀ ਦੇ।
ਅੱਛਾ, ਤੇਰਾ ਮਤਲਬ ਆਪਾਂ ਹੀ ਤੁਰੇ ਫਿਰਦੇ ਆ ਤੇ ਨਾਲੇ ਲੋਕ ਖੇਤਾਂ ਬੰਨੇ ਜਾਂਦੇ, ਕਿਸੇ ਨੂੰ ਨਹੀਂ ਪਤਾ ਲੱਗਣਾ। ਪਰ ਰਹਿਣ ਦੇ।
ਤੂੰ ਮੇਰੀ ਗੱਲ ਮੰਨ ਲਾ, ਚੰਗਾ ਰਹੇਗਾ।
ਨਹੀਂ ਨਹੀਂ, ਇਹੋ ਜਿਹਾ ਕੁਝ ਨਹੀਂ ਕਰਨਾ ਹੈਗਾ।
ਮੈਂ ਤਾਂ ਮੇਰੀ ਭੈਣ ਨੂੰ ਫੋਨ ਲਾਇਆ ਸੀ, ਉਹ ਕਹਿੰਦੀ ਮੈਂ ਨਹੀਂ ਉਹੋ ਜਿਹੇ ਤੁਹਾਡੇ ਪੰਗਿਆਂ 'ਚ ਪੈਂਦੀ।
ਉਹ ਤਾਂ ਮੈਨੂੰ ਪਤਾ ਹੀ ਸੀ, ਅਗਲਾ ਕੀ ਤੇਰੇ ਵਰਗਾ ਗਾ ਵੀ ਕਿਸੇ ਦੀ ਬਲਾ ਆਪਦੇ ਗਲ ਪਾ ਲਈ। ਜੇ ਤੂੰ ਪਾ ਸਕਦੀ ਆ, ਅਗਲੇ ਨਹੀਂ ਪਾਉਂਦੇ ਬਈ, ਅਗਲੇ ਦਾ ਦਿਮਾਗ ਖਰਾਬ ਥੋੜੀ ਆ।
ਚੱਲ ਅਗਲੇ ਤਾਂ ਨਹੀਂ ਪਾਉਂਦੇ, ਤੂੰ ਤਾਂ ਮੇਰਾ ਬੰਦਾ, ਤੂੰ ਤਾਂ ਮੇਰੀ ਗੱਲ ਮੰਨ ਲੈ।
ਉਹ ਯਾਰ ਇਹੋ ਜਿਹਾ ਕੁਝ ਨਹੀਂ ਕਰਨਾ, ਕੋਈ ਹੋਰ ਕੋਈ ਹੋਰ ਹੱਲ ਦੱਸ।
ਨਹੀਂ ਕਰਨਾ? ਨਹੀਂ ਕਰਦਾ ਨਾ ਤੂੰ, ਹੈਗਾ ਹੱਲ ਇੱਕ ਹੋਰ।
ਕੀ?
ਮੇਰਾ ਗਲ ਘੁੱਟ ਕੇ ਮੈਨੂੰ ਦੱਬ ਦੇ, ਮਾਰ ਦੇ ਪਰੇ, ਸਿਆਪਾ ਨਿਬੜੂ।
ਤੂੰ ਤਾਂ ਮੈਨੂੰ ਫਸਾਉਣ ਨੂੰ ਫਿਰਦੀ ਆ ਵੀ ਕਦੇ ਆਹ ਕਰ ਲੈ, ਕਦੇ ਆਹ ਕਰ ਲੈ। ਮੈਂ ਉਦੋਂ ਕਿਹਾ ਸੀ ਬਥੇਰਾ ਵੀ ਉਹਦੇ ਨਾਲ ਹੀ ਇਹਨੂੰ ਵੀ ਮੰਨੀ ਨਹੀਂ। ਆਹੋ ਆ ਕੇ ਦੱਬ ਦਿੰਨੇ ਆ, ਐਂ ਕਰ ਦਿੰਨੇ ਆ, ਬਾਹ ਕਰ ਦਿੰਨੇ ਆ, ਉਹ ਪੁਲਿਸ ਮੈਨੂੰ ਲੈ ਜੂ ਚੱਕ ਕੇ। ਕੀ ਹੱਲ ਕਰਾਂ ਇਹਦਾ ਹੁਣ ਮੈਂ? ਗੱਲ ਸੁਣ।
ਮੈਂ ਇਦਾਂ ਸੋਚਦੀ ਸੀਗੀ ਫਿਰ ਰੱਬ ਨੇ ਆਪਣੇ ਨਾਲ ਇਦਾਂ ਕਿਉਂ ਕੀਤਾ? ਜੇ ਆਪਣੇ ਪਹਿਲੇ ਬੱਚੇ ਨੂੰ ਕੁਛ ਨਾ ਨਾ ਹੁੰਦਾ ਤੇ ਅੱਜ ਆਪਣੇ ਕੋਲ ਵੀ ਔਲਾਦ ਹੁੰਦੀ।
ਆ ਕਿਹੋ ਜਿਹੀ ਗੱਲਾਂ ਕਰੀ ਜਾਂਦੀਆਂ ਡਿੰਪਲ, ਜੇ ਰੱਬ ਨੇ ਆਪਾਂ ਨੂੰ ਔਲਾਦ ਦੇਣੀ ਹੁੰਦੀ ਤਾਂ ਪਹਿਲਾ ਬੱਚਾ ਕਿਉਂ ਖੋਹੰਦਾ ਆਪਣੇ ਤੋਂ?
ਇਹੀ ਤਾਂ ਮੈਂ ਸੋਚਦੀ ਹਾਂ ਫਿਰ ਇਹ ਜਿਹਾ ਕੀ ਗੁਨਾਹ ਹੋ ਗਿਆ ਸੀ, ਕੀ ਗਲਤੀ ਕਰਤੀ, ਕਿਹੜੇ ਕਰਮਾਂ ਦੀ ਸਜ਼ਾ ਮਿਲੀ ਆ, ਕੀ ਪਾਪ ਕਰਤਾ ਜਿਹੜਾ ਰੱਬ ਨੇ ਹੁਣ ਤੱਕ ਆਪਾਂ ਨੂੰ ਬੇਔਲਾਦ ਰੱਖਿਆ।
ਪਤਾ ਨਹੀਂ ਕਿਹੜੇ ਜਨਮਾਂ ਦਾ ਵੈਰ ਲੈਂਦਾ ਰੱਬ ਵੀ ਆਪਣੇ ਤੋਂ।
ਮੈਂ ਤੁਹਾਨੂੰ ਇੱਕ ਗੱਲ ਕਹਾਂ?
ਹਾਂ ਬੋਲ ਡਿੰਪਲ।
ਮੈਂ ਇਹ ਕਹਿੰਦੀ ਸੀ ਕਿ ਜੇ ਆਪਾਂ ਦੀਦੀ ਤੋਂ ਇੱਕ ਬੱਚਾ ਲੈ ਲਈਏ, ਕਿਉਂਕਿ ਤੁਹਾਨੂੰ ਤਾਂ ਪਤਾ ਹੀ ਹੈ ਦੀਦੀ ਕੋਲ ਤਾਂ ਤਿੰਨ ਬੱਚੇ ਨੇ, ਇੱਕ ਬੱਚਾ ਤਾਂ ਆਪਾਂ ਨੂੰ ਦੇ ਹੀ ਸਕਦੀ ਹੈ ਨਾ, ਆਪਣੇ ਘਰੇ ਰੌਣਕ ਆ ਜੂਗੀ। ਮੰਨੋ ਮੇਰੀ ਗੱਲ ਨੂੰ।
ਆ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ ਡਿੰਪਲ, ਤੈਨੂੰ ਪਤਾ ਨਾ ਦੀਦੀ ਦੇ ਸੁਭਾਅ ਦਾ, ਨਾਲੇ ਕਿਹੜੀ ਮਾਂ ਆਪਦੇ ਬੱਚੇ ਨੂੰ ਦੇ ਦੂਗੀ? ਕੋਈ ਜਿਗਰੇ ਵਾਲੀ ਮਾਂ ਹੁੰਦੀ ਹੈ ਜਿਹੜਾ ਆਪਦਾ ਬੱਚਾ ਦਿੰਦੀ ਹੈ।
ਦੀਦੀ ਦੇ ਸੁਭਾਅ ਦਾ ਕੀ ਹੈ, ਉਹਨੇ ਕਿਹੜਾ ਕਿਸੇ ਬਗਾਨੇ ਨੂੰ ਜਵਾਕ ਦੇਣਾ ਆ? ਅਸੀਂ ਉਹਦੇ ਆਪਦੇ ਭਰਾ ਭਰਜਾਈ ਆ, ਸਾਨੂੰ ਤਾਂ ਬੱਚਾ ਦੇ ਹੀ ਸਕਦੀ ਹੈ ਨਾ ਉਹ।
ਮੈਂ ਸਮਝਦਾ ਡਿੰਪਲ, ਤੈਨੂੰ ਵੀ ਪਤਾ ਵੀ ਉਹਦੀ ਛੋਟੀ ਕੁੜੀ ਨਾ ਤੀਜੀ ਕਲਾਸ 'ਚ ਪੜ੍ਹਦੀ ਹੈ, ਨਾਲੇ ਉਹਨੂੰ ਆਪਦੇ ਮਾਂ-ਬਾਪ ਦੀ ਪਛਾਣ ਹੈ, ਆਪਣਾ ਮੋਹ ਕਿੱਥੋਂ ਕਰੂ ਉਹ?
ਗੱਲ ਤਾਂ ਤੁਹਾਡੀ ਠੀਕ ਹੈ, ਪਰ ਤੁਸੀਂ ਇੱਕ ਵਾਰੀ ਦੀਦੀ ਨੂੰ ਪੁੱਛ ਤਾਂ ਲਓ, ਕੀ ਪਤਾ ਉਹ ਮੰਨ ਹੀ ਜਾਣ। ਬਾਕੀ ਮੋਹ ਕਰਨਾ ਤਾਂ ਮੈਂ ਉਹਨੂੰ ਆਪੇ ਲਾ ਦੂੰਗੀ।
ਨਹੀਂ ਡਿੰਪਲ, ਮੇਰਾ ਮਨ ਨਹੀਂ ਮੰਨਦਾ, ਨਾਲੇ ਪ੍ਰਾਹੁਣਾ ਕਿੱਥੋਂ ਦੇ ਦੂ? ਦਾਰੂ ਪੀ ਕੇ ਨਾ ਇੱਥੇ ਤੀਜੇ ਦਿਨ ਆ ਜਾ ਕਰੂ ਉਹਨੂੰ ਮਿਲਣ ਦੇ ਬਹਾਨੇ।
ਹਾਂਜੀ, ਵੈਸੇ ਇਹ ਗੱਲ ਵੀ ਤੁਹਾਡੀ ਸਹੀ ਆ।
ਨਾਲੇ ਨਾ ਤੂੰ ਐਵੇਂ ਡੋਲਿਆ ਨਾ ਕਰ, ਜੇ ਰੱਬ ਨੇ ਚਾਹਿਆ ਨਾ ਤਾਂ ਆਪਾਂ ਨੂੰ ਜ਼ਰੂਰ ਸੁੱਖ ਮਿਲੂਗਾ ਔਲਾਦ ਦਾ।
ਬਿਲਕੁਲ ਸਹੀ ਗੱਲ ਆ, ਬਸ ਰੱਬ ਦੇ ਸਹਾਰੇ ਹੀ ਆ, ਰੱਬ ਦੇ ਦਿੱਤਾ ਹੋਇਆ ਤਾਂ ਸਭ ਕੁਛ ਆ, ਬਸ ਇੱਕ ਔਲਾਦ ਦੇ ਦੇਣਾ ਫੇਰ ਸਹੀ ਆ। ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀ, ਤੁਸੀਂ ਕੰਮ ਤੇ ਨਹੀਂ ਜਾਣਾ, ਲੇਟ ਹੋਈ ਜਾਂਦੇ ਹੋ।
ਉਹ ਮੈਂ ਜਾਣਾ ਕੰਮ ਤੇ ਤਾਂ, ਉਹ ਮੁੰਡਾ ਨਾ ਬਾਜ਼ਾਰ ਤੱਕ ਮੇਰਾ ਮੋਟਰਸਾਈਕਲ ਲੈ ਕੇ ਗਿਆ, ਉਹਨੂੰ ਆ ਜਾਂਦੇ ਫਿਰ ਮੈਂ ਜਾਂਦਾ।
ਚਲੋ ਠੀਕ ਹੈ, ਫਿਰ ਮੈਂ ਵੀ ਹਸਪੀਟਲ ਜਾਣੀ ਆ, ਲੇਟ ਹੋ ਜਾਂਗੀ। ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਲੋਕ ਲਗਾ ਕੇ ਨਾ ਚਾਬੀ ਚਾਚੀ ਨੂੰ ਫੜਾ ਜਿਓ, ਠੀਕ ਹੈ?
ਠੀਕ ਹੈ, ਤੂੰ ਜਾ, ਟੈਨਸ਼ਨ ਨਾ ਲੈ ਕਰ ਐਵੇਂ ਨਾਲੇ।
ਚਲੋ ਠੀਕ ਹੈ।
ਠੀਕ ਹੈ।
ਚੁੱਪ ਹੋ ਜਾ।
ਗਗਨ, ਕਿਵੇਂ ਹੋ?
ਠੀਕ ਆ, ਤੁਸੀਂ ਕਿਵੇਂ ਹੋ?
ਬਸ ਮੈਂ ਵੀ ਠੀਕ ਆ। ਮੈਂ ਕਿਹਾ ਵੀ ਤੁਸੀਂ ਮੈਨੂੰ ਫੋਨ ਕਰਕੇ ਦੱਸਿਆ ਹੀ ਨਹੀਂ ਵੀ ਤੁਸੀਂ ਮੈਡੀਸਨ ਲਈ, ਤੁਹਾਨੂੰ ਆਰਾਮ ਆਇਆ ਕਿ ਨਹੀਂ, ਤਾਂ ਹੀ ਮੈਂ ਹੀ ਪੁੱਛਣ ਆ ਗਈ।
ਨਹੀਂ, ਮੈਂ ਠੀਕ ਆ।
ਅੱਛਾ, ਹਜੇ ਗਈ ਨਹੀਂ ਤੁਹਾਡੀ ਭੈਣ?
ਹਾਂ।
ਨਹੀਂ ਜੀ, ਉਹ ਗਈ ਨਹੀਂ।
ਕੀ ਹੋਇਆ? ਕੁਛ ਲੁਕਾ ਰਹੇ ਹੋ ਤੁਸੀਂ?
ਨਹੀਂ ਨਹੀਂ,
ਤੁਹਾਡੀ ਭੈਣ ਤਾਂ ਠੀਕ ਹੈ?
ਹਾਂ ਉਹ ਬਿਲਕੁਲ ਠੀਕ ਆ, ਮੈਂ ਕੁਛ ਨਹੀਂ ਲੁਕਾ ਰਹੀ ਤੁਹਾਡੇ ਤੋਂ।
ਫਿਰ ਵੀ ਜੇ ਕੋਈ ਗੱਲ ਹੈ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਮੈਂ ਇੱਕ ਨਰਸ ਹਾਂ, ਤੁਹਾਡੀ ਹਰ ਤਰ੍ਹਾਂ ਦੀ ਹੈਲਪ ਕਰ ਸਕਦੀ ਹਾਂ।
ਕੋਈ ਗੱਲ ਨਹੀਂ, ਜੇ ਕੋਈ ਗੱਲ ਹੋਊ ਤਾਂ ਮੈਂ ਤੁਹਾਨੂੰ ਦੱਸੂੰਗੀ, ਕੋਈ ਗੱਲ ਹੀ ਨਹੀਂ ਹੈਗੀ,
ਗਗਨ, ਪੱਕਾ ਕੋਈ ਗੱਲ ਆ? ਤੁਸੀਂ ਮੈਨੂੰ ਆਪਦੀ ਗੱਲ ਸ਼ੇਅਰ ਕਰ ਸਕਦੇ ਹੋ। ਤੁਸੀਂ ਮੈਨੂੰ ਦੱਸੋ ਤਾਂ ਸਹੀ ਪ੍ਰੋਬਲਮ ਕੀ ਆ, ਕਿਉਂਕਿ ਮੈਂ ਤੁਹਾਨੂੰ ਏਦਾਂ ਪਹਿਲਾਂ ਕਦੇ ਦੇਖਿਆ ਹੀ ਨਹੀਂ। ਬੇਬੀ ਤਾਂ ਠੀਕ ਹੈ ਨਾ ਉਹਨਾਂ ਦਾ?
ਸਭ ਕੁਝ ਠੀਕ ਆ। ਤੁਸੀਂ ਉਸ ਦਿਨ ਪੁੱਛਦੇ ਸੀਗੇ ਨਾ ਮੈਨੂੰ ਵੀ ਤੁਹਾਡੀ ਬੇਟੀ ਕਿੱਥੇ ਹੈ।
ਹਾਂ।
ਦਰਅਸਲ ਗੱਲ ਇਹ ਹੈ, ਹੁਣ ਉਹ ਇਸ ਦੁਨੀਆ 'ਚ ਨਹੀਂ ਰਹੀ।
ਕੀ ਮਤਲਬ?
ਹਾਂ,
ਕੀ ਹੋ ਗਿਆ ਤੁਹਾਡੀ ਬੇਟੀ ਨੂੰ?
ਮੇਰੀ ਬੇਟੀ ਜਦੋਂ ਪੜ੍ਹਦੀ ਸੀ ਨਾ, ਜਿਨ੍ਹਾਂ ਦੇ ਮੈਂ ਕੰਮ ਕਰਦੀ ਸੀ, ਉਹਨਾਂ ਦੇ ਮੁੰਡੇ ਨਾਲ ਉਹਦੀ ਕੋਈ ਗੱਲਬਾਤ ਹੋ ਗਈ। ਮੈਂ ਡਰਦੀ ਨੇ ਮੇਰੇ ਘਰ ਵਾਲੇ ਕੋਲ ਗੱਲ ਨਹੀਂ ਕੀਤੀ, ਮੈਂ ਚੁੱਪ ਰਹੀ। ਕੁਝ ਟਾਈਮ ਬਾਅਦ ਪਤਾ ਲੱਗਿਆ ਉਹਦੇ ਪੇਟ 'ਚ ਦਰਦ ਉੱਠਿਆ ਤਾਂ ਮੈਂ ਉਹਨੂੰ ਡਾਕਟਰ ਕੋਲ ਲੈ ਗਈ। ਉੱਥੇ ਜਾ ਕੇ ਜੋ ਟੈਸਟ ਕਰਵਾਇਆ, ਪਤਾ ਲੱਗਿਆ ਉਹ ਪ੍ਰੈਗਨੈਂਟ ਆ।
ਪਰ ਉਹ ਤਾਂ ਸੋਲਾਂ ਕੁ ਸਾਲਾਂ ਦੀ ਸੀ, ਆਹ ਸਭ ਕੁਝ ਕਿੱਦਾਂ ਹੋ ਸਕਦਾ ਸੀ? ਜੇ ਉਹ ਪ੍ਰੈਗਨੈਂਟ ਸੀ ਤਾਂ ਤੁਸੀਂ ਅਬੋਰਸ਼ਨ ਕਰਾ ਸਕਦੇ ਸੀ, ਬਹੁਤ ਸਾਰੇ ਆਪਸ਼ਨ ਸੀ। ਬੱਚੇ ਨੂੰ ਜਨਮ ਦੇਣਾ ਕੋਈ ਜ਼ਰੂਰੀ ਤਾਂ ਨਹੀਂ ਸੀ, ਕਿਉਂਕਿ ਉਹਦੇ ਆਪ ਦੀ ਇੰਨੀ ਉਮਰ ਨਹੀਂ ਸੀ।
ਭੈਣੇ, ਕੀ ਕਰਦੇ ਅਸੀਂ? ਅਸੀਂ ਤਾਂ ਕੋਈ ਉਹਨਾਂ ਤੇ ਕੇਸ ਵੀ ਨਹੀਂ ਸੀ ਕਰ ਸਕਦੇ, ਕੁਛ ਨਹੀਂ ਸੀ ਕਰ ਸਕਦੇ। ਦਿਹਾੜੀਦਾਰ ਬੰਦੇ ਆ ਅਸੀਂ, ਗਰੀਬ ਆ। ਤੂੰ ਹੀ ਦੱਸ, ਸਾਡੇ ਨਾਲ ਸਮਾਜ ਖੜਦਾ?
ਸਮਾਜ ਤਾਂ ਨਹੀਂ ਖੜਦਾ, ਪਰ ਆਖਰ ਨੂੰ ਬੱਚਾ ਤਾਂ ਉਹਨਾਂ ਦਾ ਹੀ ਹੈ ਨਾ। ਤੁਸੀਂ ਬੱਚਾ ਉਹਨਾਂ ਨੂੰ ਹੀ ਦੇਣਾ ਸੀਗਾ, ਕੇਸ ਕਰਨਾ ਸੀ ਨਾ, ਅਦਾਲਤ ਤੁਹਾਡਾ ਪੂਰਾ ਸਾਥ ਦਿੰਦੀ।
ਕੋਈ ਸਾਥ ਨਹੀਂ ਦਿੰਦਾ, ਇਹ ਤਾਂ ਵਹਿਮ ਨੇ ਸਾਰੇ। ਜਦੋਂ ਉਹਦੀ ਡਿਲੀਵਰੀ ਹੋਈ, ਉਹਦੀ ਉਮਰ ਛੋਟੀ ਹੋਣ ਕਾਰਨ ਉਹਦੀ ਮੌਤ ਹੋ ਗਈ ਤੇ ਉਹਨੇ ਇਸ ਬੱਚੇ ਨੂੰ ਜਨਮ ਦਿੱਤਾ, ਜਿਹਨੂੰ ਅਸੀਂ ਹੁਣ ਇਸ ਲੋਕਾਂ ਤੋਂ ਲੁਕੋ ਕੇ ਰੱਖਦੇ ਅੰਦਰ।
ਮੈਂ ਸਮਝ ਸਕਦੀ ਹਾਂ ਤੁਹਾਡੀ ਮਜਬੂਰੀ ਨੂੰ, ਲੇਕਿਨ ਤੁਹਾਨੂੰ ਬਹੁਤ ਮੁਸ਼ਕਿਲ ਹੈ ਨਾ ਬੱਚੇ ਨੂੰ ਸੰਭਾਲਣਾ।
ਬਹੁਤ ਲੋਕ ਕਨਸੋਆਂ ਲੈਂਦੇ ਨੇ ਜਦੋਂ ਇਹਦੀ ਰੋਂਦੀ ਦੀਆਂ ਆਵਾਜ਼ਾਂ ਆਉਂਦੀਆਂ ਨੇ ਵੀ ਇਹਨਾਂ ਦੇ ਘਰੇ ਬੱਚਾ ਕੌਣ ਹੈ। ਕਿੰਨਾ ਕੁ ਟਾਈਮ ਅਸੀਂ ਲੁਕੋ ਕੇ ਰੱਖੀਏ ਇਹਨੂੰ? ਕੋਈ ਹੱਲ ਨਹੀਂ ਹੁਣ ਤਾਂ ਸਾਡੇ ਕੋਲੇ।
ਹਾਂ,
ਜੀ ਕਰਦਾ ਨਾ ਨਾਲੇ ਤਾਂ ਆਪ ਕੁਛ ਖਾ ਕੇ ਮਰ ਜੀ, ਨਾਲੇ ਇਹਨੂੰ ਮਾਰਦੀ।
ਨਹੀਂ ਨਹੀਂ ਗਗਨ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ? ਸਮਾਜ ਹੁਣ ਬਹੁਤ ਅੱਗੇ ਵੱਧ ਚੁੱਕਿਆ ਆ, ਪੁਰਾਣੇ ਖਿਆਲਾਂ ਦੇ ਵਿੱਚੋਂ ਨਿਕਲੋ ਤੁਸੀਂ। ਠੀਕ ਹੈ, ਇੱਕ ਬੱਚੇ ਨੇ ਜਨਮ ਲੈ ਲਿਆ ਤਾਂ ਤੁਸੀਂ ਉਹਨੂੰ ਇੱਕ ਮਾਂ-ਬਾਪ ਵਾਂਗੂ ਪਿਆਰ ਦੇ ਸਕਦੇ ਹੋ, ਪਾਲ ਸਕਦੇ ਹੋ ਉਹਨੂੰ।
ਨਹੀਂ ਪਾਲ ਸਕਦੀ ਮੈਂ, ਮੇਰੇ 'ਚ ਹਿੰਮਤ ਨਹੀਂ ਰਹੀ। ਮੈਂ ਪਾਲ ਵੀ ਲੈਂਦੀ, ਪਰ ਜਿਹੜੇ ਲੋਕਾਂ ਦੇ ਤਾਨੇ ਮਿਹਣੇ ਨੇ ਨਾ, ਇਹਨਾਂ ਨੇ ਸਾਨੂੰ ਜਿਉਣ ਨਹੀਂ ਦੇਣਾ। ਸਾਨੂੰ ਪਲ ਪਲ ਤੇ ਉਹਦੀ ਯਾਦ ਦਿਵਾਉਣਗੇ। ਸਾਨੂੰ ਜੋ ਸਾਡੇ ਨਾਲ ਹੋਇਆ ਉਹ ਭੁੱਲਣ ਨਹੀਂ ਦੇਣਾ ਲੋਕਾਂ ਨੇ। ਕੱਲ੍ਹ ਨੂੰ ਜੇ ਇਹ ਵੱਡੀ ਹੋਈ, ਜੇ ਇਹਨੇ ਇਹਨੂੰ ਵੀ ਲੋਕ ਕੀ ਕਹਿਣਗੇ?
ਅਗਰ ਅਗਰ ਮੈਂ ਤੁਹਾਨੂੰ ਇੱਕ ਸਲਾਹ ਦੇਵਾਂ, ਤੁਸੀਂ ਮੰਨੋਗੇ?
ਹਾਂ ਦੱਸ।
ਮੈਂ ਤੁਹਾਨੂੰ ਇਹ ਕਹਿੰਦੀ ਸੀ ਕਿ ਅਗਰ ਤੁਸੀਂ ਇਹ ਬੱਚੀ ਮੈਨੂੰ ਦੇ ਦਿਓ ਤਾਂ ਨਾਲੇ ਤੁਹਾਡਾ ਬੋਝ ਉਤਰ ਜਾਏਗਾ, ਲੋਕਾਂ ਦੇ ਤਾਨੇ ਮਿਹਣਿਆਂ ਤੋਂ ਵੀ ਬਚ ਜਾਓਗੇ ਤੇ ਪਲ ਵੀ ਜਾਊਗੀ।
ਪਰ ਤੁਸੀਂ ਇਸ ਬੱਚੇ ਨੂੰ ਕਿਉਂ ਲਓਗੇ?
ਹਾਂ, ਕਿਉਂਕਿ ਮੇਰੇ ਵੀ ਇੱਕ ਬੇਟਾ ਸੀਗਾ, ਪੈਦਾ ਹੋਣ ਤੋਂ ਕੁਝ ਘੰਟਿਆਂ ਬਾਅਦ ਹੀ ਉਹ ਪੂਰਾ ਹੋ ਗਿਆ ਸੀ। ਉਸ ਤੋਂ ਬਾਅਦ ਕਦੇ ਪਰਮਾਤਮਾ ਨੇ ਮੈਨੂੰ ਔਲਾਦ ਹੀ ਨਹੀਂ ਦਿੱਤੀ। ਅਸੀਂ ਬਹੁਤ ਭੱਜ ਦੌੜ ਵੀ ਕੀਤੀ, ਬਹੁਤ ਟੈਸਟ ਕਰਵਾਏ, ਲੋਕਾਂ ਦੇ ਬਥੇਰੇ ਕੇਸ ਕਰਦੀ ਰਹੀ, ਪਰ ਆਪਦੇ ਔਲਾਦ ਨਹੀਂ ਸੀ। ਸੋਚਿਆ ਸੀਗਾ ਕਿ ਅਡਾਪਟ ਕਰ ਲਾਂਗੇ, ਪਰ ਇਸ ਬੱਚੀ ਦਾ ਤਾਂ ਨਹੀਂ ਕੋਈ ਕਸੂਰ, ਇਹਨੂੰ ਤਾਂ ਇੱਕ ਮਾਂ ਦੀ ਲੋੜ ਆ ਨਾ। ਜੇ ਤੁਸੀਂ ਇਹ ਬੱਚੀ ਮੈਨੂੰ ਦੇ ਦਿਓ ਤਾਂ।
ਹਾਂ ਕਿਉਂ ਨਹੀਂ, ਜ਼ਰੂਰ। ਮੈਂ ਆਪਣੇ ਘਰ ਵਾਲੇ ਨਾਲ ਸਲਾਹ ਕਰੂੰਗੀ ਇੱਕ ਵਾਰੀ।
ਜ਼ਰੂਰ ਗੱਲ ਕਰਿਓ, ਮੈਂ ਵੀ ਆਪਣੇ ਹਸਬੰਡ ਨਾਲ ਗੱਲ ਕਰ ਲਾਂਗੀ।
ਹਾਂ ਠੀਕ ਹੈ,
ਇਹਦੇ 'ਚ ਆਪਾਂ ਦੋਨਾਂ ਦਾ ਹੀ ਭਲਾ ਆ।
ਸਹੀ ਕਿਹਾ ਤੁਸੀਂ, ਪਰ ਇਹ ਗੱਲ ਤੁਹਾਡੇ ਤੇ ਸਾਡੇ 'ਚ ਹੀ ਰਵੇ, ਇਸ ਰਾਜ ਨੂੰ ਰਾਜ ਹੀ ਰਹਿਣ ਦਿਓ ਤੁਸੀਂ।
ਤੁਸੀਂ ਬੇਫਿਕਰ ਰਹੋ, ਇਹ ਗੱਲ ਕਿਤੇ ਬਾਹਰ ਨਹੀਂ ਜਾਊਗੀ। ਮੈਂ ਵਾਪਸ ਆਉਂਗੀ ਜ਼ਰੂਰ।
ਹਾਂ ਸ਼ੁਕਰ ਹੈ ਰੱਬਾ ਤੇਰਾ, ਮੇਰੇ ਹੱਥੋਂ ਆਪ ਹੁਣ ਬਚ ਗਿਆ।
ਅੱਛਾ, ਲੈ ਆ ਤਾਂ ਫਿਰ ਗੱਲ ਹੀ ਬਣ ਗਈ। ਆ ਤਾਂ ਤੂੰ ਬਾਹਲੀ ਵਧੀਆ ਖਬਰ ਦੱਸੀ ਆ ਮੈਨੂੰ।
ਸਹੀ ਗੱਲ ਹੈ ਜੀ, ਨਾਲੇ ਲੋਕਾਂ ਦੀਆਂ ਨਜ਼ਰਾਂ ਚੋਂ ਬਚ ਜਾਂਗੇ। ਪਤਾ ਨਹੀਂ ਆਪਣੇ ਨਾਲ ਕੀ ਹੋਣਾ ਸੀ ਜੇ ਕਿਸੇ ਨੂੰ ਪਤਾ ਲੱਗ ਜਾਂਦਾ ਤਾਂ।
ਉਹੀ ਤਾਂ ਗੱਲ ਆ, ਇਹਦਾ ਸ਼ੁਕਰ ਆ ਪਰਮਾਤਮਾ ਦਾ ਜਿਹੜਾ ਉਹਨੇ ਸੁਣ ਲਈ ਆਪਣੀ, ਨਾਲੇ ਆਪਾਂ ਸੌਖੇ ਹੋ ਜਾਂਗੇ।
ਸਹੀ ਗੱਲ ਹੈ ਜੀ, ਇਹਨਾਂ 'ਚ ਵੀ ਰੱਬ ਹੀ ਬਸਿਆ। ਪਰਮਾਤਮਾ ਨੇ ਕੋਈ ਜਿਹੜਾ ਆਪਾਂ ਨੂੰ ਹੱਲ ਦਿਖਾਇਆਗਾ। ਰਿਸ਼ਤੇਦਾਰ ਭੈਣ ਭਾਈ ਕੋਈ ਨਹੀਂ ਕੰਮ ਆਇਆ ਸੀ ਆਪਣੇ। ਹੁਣ ਗਾਹਾਂ ਨੂੰ ਸਿਆਣਾ ਹੋ ਜਾ, ਜੋ ਹੋਇਆ ਚੰਗੇ ਲਈ ਹੋ ਗਿਆ।
ਮੈਂ ਤਾਂ ਤੈਨੂੰ ਵੀ ਇਹੀ ਸਮਝਾਉਂਦਾ ਸੀ, ਆਹ ਦੇਖ ਲੈ, ਚੱਲ ਇਹ ਤਾਂ ਪਰਮਾਤਮਾ ਖੜ ਗਿਆ ਆਪਣੇ ਨਾਲ, ਨਹੀਂ ਕੌਣ ਖੜਿਆ? ਤਾਂ ਹੀ ਉਦੋਂ ਤੈਨੂੰ ਮੈਂ ਸਮਝਾਉਂਦਾ ਸੀ,
ਸਹੀ ਗੱਲ ਹੈ, ਆਪਾਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਤਾਂ ਹੀ ਰੱਬ ਨੇ ਆਪਣਾ ਸਾਥ ਦਿੱਤਾ, ਨਹੀਂ ਤਾਂ ਆਪਣੇ ਇਹਨਾਂ ਹੱਥਾਂ ਤੋਂ ਪਾਪ ਹੋ ਜਾਣਾ ਸੀ।
ਤਾਂ ਹੀ ਰੋਕੀ ਗਿਆ ਮੈਂ ਤੈਨੂੰ। ਚੱਲ ਕੋਈ ਨਹੀਂ, ਐ ਛੱਡ, ਤੂੰ ਮੈਨੂੰ ਐ ਦੱਸ ਉਹ ਕਦੋਂ ਕਹਿੰਦੇ ਆ ਲੈਣ ਆਉਣ?
ਬਸ ਆਉਂਦੇ ਨੇ ਉਹ,
ਹੈਂ, ਚੱਲ ਆ ਤਾਂ ਵਧੀਆ ਹੋ ਗਿਆ।
ਮੈਂ ਦੇਖਦੀ ਹਾਂ ਉਹਨੂੰ।
ਚੱਲ ਚੁੱਪ ਚੁੱਪ ਕਰਾ ਲਾ ਤੂੰ ਮੈਨੂੰ। ਸ਼ੁਕਰ ਹੈ ਪਰਮਾਤਮਾ, ਆ ਤਾਂ ਤੂੰ ਕੱਖ ਰੱਖ ਲੈ ਸਾਡੇ।
ਸਮਝ ਗਏ ਨਾ ਤੁਸੀਂ ਮੇਰੀ ਗੱਲ ਨੂੰ?
ਅੱਛਾ ਡਿੰਪਲ, ਇਹ ਤਾਂ ਬਹੁਤ ਖੁਸ਼ਖਬਰੀ ਦੀ ਗੱਲ ਹੈ। ਚੱਲੀਏ ਫਿਰ ਆਪਾਂ?
ਹਾਂ, ਮੈਂ ਵੀ ਤੁਹਾਨੂੰ ਇਹੀ ਕਹਿ ਰਹੀ ਸੀਗੀ ਕਿ ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਤਾਂ ਆਪਾਂ ਚੱਲੀਏ ਫਿਰ।
ਚੱਲ ਚੱਲੀਏ, ਆ ਜਾ।
ਆਪਾਂ ਬੱਚੇ ਨੂੰ ਘਰੇ ਲੈ ਕੇ ਆਉਂਦੇ ਆ, ਪਰਮਾਤਮਾ ਨੇ ਆਪਣੀ ਸੁਣ ਲਈ ਆ।
ਸਹੀ ਗੱਲ ਹੈ।
ਚਲੋ।
ਹਾਂ ਜੀ, ਚੱਲੀਏ।